ਬਾਦਲ ਦਲ ਦੇ ਇੱਕ ਸਰਕਲ ਪ੍ਰਧਾਨ ਵੱਲੋਂ ਆਮ ਲੋਕਾਂ ਤੋਂ ਰਿਸ਼ਵਤ ਲਏ ਜਾਣ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਮੋਗੇ ਜ਼ਿਲ੍ਹੇ ਦੇ ਕਸਬਾ ਕੋਟ ਸੇਖਾ ਦੇ ਅਧੀਨ ਆਉਂਦੇ ਪਿੰਡ ਲੌਂਗੀਵਿੰਡ ਦੇ ਸਰਪੰਚ ਕੁਲਬੀਰ ਸਿੰਘ ਨੇ ਦੋਸ਼ ਲਾਇਆ ਕਿ ਬਾਦਲ ਦਲ ਦੇ ਕੋਟ ਸੇਖਾ ਦੇ ਸਰਕਲ ਪ੍ਰਧਾਨ ਸੁਖਵਿੰਦਰ ਸਿੰਘ ਗੁੱਲੂ ਨੇ ਇਸ ਕੋਲੋਂ ਐਸਐਸਪੀ ਅਤੇ ਧਰਮਕੋਟ ਦੇ ਡੀਐਸਪੀ ਦੇ ਨਾਮ ਤੇ 1.5 ਲੱਖ ਰੁਪਇਆ ਰਿਸ਼ਵਤ ਲਈ ਹੈ। ਕੁਲਬੀਰ ਸਿੰਘ ਸਰਪੰਚ ਨੇ ਇਸ ਬਾਰੇ ਮੋਗੇ ਦੇ ਐਸਐਸਪੀ ਸੁਰਜੀਤ ਸਿੰਘ ਗਰੇਵਾਲ ਕੋਲ ਨਿੱਜੀ ਤੌਰ ਤੇ ਸ਼ਿਕਾਇਤ ਵੀ ਕੀਤੀ। ਕੁਲਬੀਰ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਉਹ ਹਾਲੀਆ ਪੰਚਾਇਤ ਚੋਣਾਂ 'ਚ ਸਰਪੰਚੀ ਲਈ ਚੋਣ ਮੈਦਾਨ 'ਚ ਉਤਰਿਆ ਸੀ, ਪਰ ਪੁਲਿਸ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਦਬਾਅ ਪਾਇਆ ਜਾ ਰਿਹਾ ਸੀ ਕਿ ਉਹ ਚੋਣ ਮੈਦਾਨ 'ਚੋਂ ਹਟ ਜਾਵੇ। ਇਸ ਤੇ ਬਾਦਲ ਦਲ ਦੇ ਸਰਕਲ ਪ੍ਰਧਾਨ ਸੁਖਵਿੰਦਰ ਸਿੰਘ ਗੁੱਲੂ ਨੇ ਉਸ ਨੂੰ 3 ਲੱਖ ਰੁਪਏ ਦੇ ਇਵਜ਼ 'ਚ ਪੁਲਿਸ ਦੀ ਪਰੇਸ਼ਾਨੀ ਤੋਂ ਬਚਾਉਣ ਦਾ ਵਾਅਦਾ ਕੀਤਾ ਸੀ। ਕੁਲਬੀਰ ਸਿੰਘ ਨੇ ਕਿਹਾ ਕਿ ਉਸ ਨੇ 1 ਲੱਖ ਰੁਪਏ ਐਸਐਸਪੀ ਅਤੇ 50,000 ਰੁਪਏ ਡੀਐਸਪੀ ਦੇ ਨਾਮ ਤੇ ਬਾਦਲ ਦਲ ਦੇ ਸਰਕਲ ਪ੍ਰਧਾਨ ਨੂੰ ਦਿੱਤੇ। ਹੁਣ ਕੁਲਬੀਰ ਸਿੰਘ ਨੇ ਬਾਦਲ ਦਲ ਦੇ ਸਰਕਲ ਪ੍ਰਧਾਨ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਤੁਹਾਨੂੰ ਦੱਸ ਹੀ ਦਿੱਤਾ ਕੁਲਵੀਰ ਸਿੰਘ ਨੇ ਵੀ ਕਿਸ ਤਰ੍ਹਾਂ ਉਹਨਾਂ ਨੇ ਰੇਡ ਕਰਾਏ। ਇਹ ਸਾਰਾ ਕੁਝ ਇਹ ਸੁਖਵਿੰਦਰ ਸਿੰਘ ਦਾਤੇਵਾਲ ਜਿਹੜਾ ਸਰਕਲ ਪ੍ਰਧਾਨ ਆ ਕੋਟੀ ਸੇਖਾਂ ਦਾ, ਇਹੀ ਕਰ ਰਿਹਾ ਸੀਗਾ। ਉੱਥੇ ਗੇੜੇ ਮਰਾਈ ਜਾਂਦਾ ਸੀ ਪੁਲਿਸ ਦੇ। ਤੇ ਜਦੋਂ ਫਿਰ ਇਹਨੇ ਕਿਹਾ ਵੀ ਇਸ ਤਰ੍ਹਾਂ ਸਰਨਾ ਨਹੀਂ, ਜੇ ਤੂੰ ਸਰਪੰਚ ਬਣਨਾ ਹੈਗਾ ਤਾਂ ਮੇਰੇ ਨਾਲ ਗੱਲ ਕਰ। ਸਾਰੇ ਅਫਸਰ ਜਿਹੜਾ ਐਸਐਚਓ ਮੇਰਾ ਲਵਾਇਆ, ਸਾਰਾ ਕੁਝ ਮੈਂ ਇੱਥੇ ਅਕਾਲੀ ਦਲ ਦਾ ਕਰਤਾ ਧਰਤਾ ਤੇ ਮੈਂ ਤੇਰਾ ਇਹ ਕੰਮ ਕਰਾ ਸਕਦਾ। ਉਸਨੇ ਇੱਥੋਂ 3 ਲੱਖ ਰੁਪਏ ਦੀ ਮੰਗ ਕੀਤੀ ਆ ਤੇ ਜਿਹੜਾ 1.5 ਲੱਖ ਰੁਪਏ ਇਹਦੇ ਕੋਲ ਲੈ ਕੇ ਗਏ ਆ, ਉਹ ਜਿਹੜਾ ਸਾਰਿਆਂ ਨੂੰ ਪਤਾ ਹੈਗਾ ਵੀ ਉਹ ਅੱਜ ਵੀ ਇਹਨੂੰ ਫੇਰ ਵਾਪਸ ਦੇਣ ਦੀ ਵੀ ਗੱਲ ਕਰ ਰਿਹਾ ਸੀ ਵੀ ਤੂੰ 1.5 ਲੱਖ ਰੁਪਈਆ ਵਾਪਸ ਲੈ ਲਾ ਤੇ ਤੂੰ ਇਹ ਰੌਲਾ ਨਾ ਪਾ। ਹੁਣ ਇਹ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਸਾਰਾ ਉੱਚ ਅਫਸਰਾਂ ਦੇ ਸਾਰੇ ਧਿਆਨ 'ਚ ਆ ਗਈ ਗੱਲ ਤੇ ਸਾਰਾ ਇਹਨਾਂ ਦੇ ਬਣਦੇ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਤਾਂ ਕਿ ਜਿਹੜਾ ਹੋਰ ਵੀ ਕੋਈ ਇਸ ਤਰ੍ਹਾਂ ਦੀ ਜੁਰਤ ਨਾ ਕਰੇ ਅੱਗੇ ਇਹੋ ਜਿਹਾ ਕੰਮ ਕਰਨ ਦੀ। ਤੇ ਅਸੀਂ ਫੇਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਪਰ ਜੇ ਨਾ ਕੀਤਾ ਤਾਂ ਅਸੀਂ ਜਿਹੜਾ ਹੈਗਾ ਅੱਗੇ ਵੀ ਆਪਦਾ ਪਾਰਟੀ ਵੱਲੋਂ ਅਸੀਂ ਆਪਦੇ ਧਰਨੇ ਲਾਉਣ ਨੂੰ ਮਜਬੂਰ ਹੋਵਾਂਗੇ।
ਮਾਮਲਾ ਸੀ, ਮੈਂ ਇਸ ਵਾਰ ਗ੍ਰਾਮ ਪੰਚਾਇਤ ਲੌਂਗੀਵਿੰਡ ਦੀ ਚੋਣ ਤੋਂ ਸਰਪੰਚੀ ਦਾ ਇਲੈਕਸ਼ਨ ਲੜ ਰਿਹਾ ਸੀ ਤੇ 18 ਤਰੀਕ ਤੋਂ ਲਗਾਤਾਰ ਮੇਰੇ ਘਰ ਨੇ ਪੁਲਿਸ ਨੇ ਮੇਰੇ ਘਰੇ ਰੇਡ ਕਰਨਾ ਸ਼ੁਰੂ ਕਰ ਦਿੱਤਾ। 2-3 ਦਿਨ ਮੇਰੇ ਘਰੇ ਪੁਲਿਸ ਰੇਡ ਕਰਦੀ ਰਹੀ, ਮੈਂ ਘਰੋਂ ਪਾਸੇ ਪਾਸੇ ਰਹਿ ਕੇ ਪੁਲਿਸ ਤੋਂ ਬਚਿਆ। 21-22 ਤਰੀਕ ਨੂੰ ਸੁਖਵਿੰਦਰ ਸਿੰਘ ਦਾਤੇਵਾਲ ਗੁੱਲੂ, ਇਹਨੇ ਮੈਨੂੰ ਕਿਹਾ ਵੀ ਜੇ ਤੂੰ ਇਲੈਕਸ਼ਨ ਲੜਨਾ ਚਾਹੁੰਦਾ ਤਾਂ ਮੈਂ ਐਸਐਸਪੀ ਨਾਲ, ਡੀਐਸਪੀ ਧਰਮਕੋਟ ਨਾਲ ਵੀ ਗੱਲ ਕਰ ਲੈਂਦਾ ਤੇ ਤੈਨੂੰ ਕੋਈ ਪੁਲਿਸ ਬੁਲਾਉਂਦੀ ਨਹੀਂ ਗੀ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਲਓ ਵੀ ਮੈਂ ਸਹਿਮਤ ਹਾਂ ਤੁਹਾਡੇ ਨਾਲ। ਤੇ ਸੁਖਵਿੰਦਰ ਸਿੰਘ ਨੇ ਮੇਰੇ ਕੋਲ 3 ਲੱਖ ਦੀ ਮੰਗ ਕੀਤੀ ਬਈ ਐਸਐਸਪੀ ਨੂੰ ਦੇਣੇ ਆ ਤੇ ਡੀਐਸਪੀ ਨੂੰ ਦੇਣੇ ਆ। ਸਾਡਾ 1.5 ਲੱਖ ਵੀ ਸੌਦਾ ਹੋ ਗਿਆ, 1 ਲੱਖ ਐਸਐਸਪੀ ਮੋਗਾ ਦਾ ਤੇ 50,000 ਡੀਐਸਪੀ ਧਰਮਕੋਟ ਦਾ। ਮੈਂ 24 ਤਰੀਕ ਨੂੰ ਇਹਨਾਂ ਨੂੰ ਕੋਟੀ ਸਿਖਾ ਕੇ 1.5 ਲੱਖ ਰੁਪਈਆ ਦੇ ਦਿੱਤਾ ਤੇ ਇਲੈਕਸ਼ਨ ਤੋਂ ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਐਸਐਸਪੀ ਦੇ ਨਾਂ ਤੇ ਨਾਲ ਠੱਗੀ ਮਾਰੀ ਹੈ। ਐਸਐਸਪੀ ਸਾਹਿਬ ਕੋਲ ਜਾਂ ਡਿਪਟੀ ਸਾਹਿਬ ਕੋਲ ਕੋਈ ਪੈਸਾ ਨਹੀਂ ਪਹੁੰਚਿਆ। ਤੇ ਬਾਅਦ 'ਚ ਮੈਂ ਤੇ ਲੋਹਗੜ੍ਹ ਸਾਹਿਬ ਨੇ ਜਾ ਕੇ ਸਾਰੀ ਗੱਲ ਐਸਐਸਪੀ ਸਾਹਿਬ ਦੇ ਧਿਆਨ ਵਿੱਚ ਲਿਆਂਦੀ ਤੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ।
ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।